ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਆ ਰਹੀ ਹੈ। ਜਲੰਧਰ ਚ ਕਿਡਨੀ ਸਪੈਸ਼ਲਿਸਟ ਡਾਕਟਰ ਰਾਹੁਲ ਸੂਦ ਦੀ ਕਿਡਨੈਪਿੰਗ ਦੀ ਕੋਸ਼ਿਸ਼ ਹੋਈ ਹੈ। ਕਿਡਨੈਪਿੰਗ 'ਚ ਨਾਕਾਮ ਰਹਿਣ ਤੇ ਆਰੋਪੀਆਂ ਨੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਭਾਰੀ ਪੁਲਿਸ ਫੋਰਸ ਮੌਕੇ ਤੇ ਪਹੁੰਚ ਗਈ ਹੈ ਤੇ ਪੜਤਾਲ ਜਾਰੀ ਹੈ। ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ, ਜਲੰਧਰ ਤੋਂ ਵੱਡੀ ਖਬਰ ਹੈ, ਕਿਡਨੀ ਸਪੈਸ਼ਲਿਸਟ ਡਾਕਟਰ ਰਾਹੁਲ ਸੂਦ ਨੂੰ ਗੋਲੀ ਮਾਰੀ ਗਈ ਹੈ। ਹਾਲਾਂਕਿ ਇਸ ਘਟਨਾ ਦੀ ਵਜ੍ਹਾ ਕੀ ਹੈ, ਕੌਣ ਲੋਕ ਸੀ ਜੋ ਜ਼ਬਰਦਸਤੀ ਉਹਨਾਂ ਨੂੰ ਆਪਣੀ ਕਾਰ 'ਚ ਪਾ ਰਹੇ ਸੀ, ਆਖਰਕਾਰ ਇਸ ਦੀ ਵਜ੍ਹਾ ਕੀ ਸੀ, ਇਹ ਸਾਰਾ ਤਫਤੀਸ਼ ਦਾ ਮਸਲਾ ਹੈ। ਪਰ ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਅਗਲੀ ਪੜਤਾਲ ਸ਼ੁਰੂ ਕਰਤੀ ਹੈ। ਡਾਕਟਰ ਦੇ ਪੈਰ 'ਚ ਗੋਲੀ ਲੱਗੀ ਹੈ ਤੇ ਉਸ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਮੌਕੇ ਦੇ ਹਾਲਾਤਾਂ ਦੇ ਮੁਤਾਬਕ ਕਾਰ ਸਵਾਰ ਤੇ ਨੌਜਵਾਨ ਉਹਨਾਂ ਨੂੰ ਜ਼ਬਰਦਸਤੀ ਆਪਣੀ ਕਾਰ 'ਚ ਪਾ ਰਹੇ ਸੀ। ਹੁਣ ਇਸ ਦੇ ਪਿੱਛੇ ਦੀ ਵਜ੍ਹਾ ਕੀ ਹੈ, ਇਹ ਇੱਕ ਵੱਡਾ ਸਵਾਲ ਹੈ। ਫਿਲਹਾਲ ਕਿਵੇਂ ਹੋਈ ਇਹ ਘਟਨਾ, ਤੁਸੀਂ ਆਪ ਹੀ ਦੇਖ ਲਵੋ। ਜਲੰਧਰ ਦੇ ਅਰਬਨ ਸਟੇਟ 'ਚ ਵਾਪਰੀ ਇਹ ਘਟਨਾ, ਜਿੱਥੇ ਮੋਰ ਸਟੋਰ ਤੋਂ ਬਾਹਰ ਆਏ ਡਾਕਟਰ ਨੂੰ ਗੋਲੀ ਮਾਰੀ ਗਈ ਹੈ।
ਜੀ, ਇੱਥੇ ਡਾਕਟਰ ਰਾਹੁਲ ਸੂਦ ਨਾਲ ਇਹ ਇਨਸੀਡੈਂਟ ਹੋਇਆ। ਇਹ ਇੱਥੇ ਮੋਰ ਸੁਪਰਮਾਰਕੀਟ ਦੇ ਵਿੱਚ ਸ਼ਾਪਿੰਗ ਕਰਨ ਆਏ ਸੀ ਤੇ ਜਦ ਬਾਹਰ ਨਿਕਲੇ, ਆਪਣੀ ਗੱਡੀ 'ਚ ਬੈਠਣ ਲੱਗੇ, ਤਾਂ ਉਸ ਟਾਈਮ ਤੇ ਤਿੰਨ ਮੁੰਡੇ ਪਿੱਛੋਂ ਆਏ ਜਿਨ੍ਹਾਂ ਦੀ ਉਮਰ ਕਰੀਬ 25-26 ਸਾਲ ਲੱਗ ਰਹੀ ਹੈ।
ਉੱਤੇ ਕਰਿਓ।
ਹੂੰ
ਤਾਂ ਉਹਨਾਂ ਨੇ ਉਹਨਾਂ ਨੂੰ ਧੱਕੇ ਨਾਲ ਗੱਡੀ ਦੇ ਵਿੱਚ, ਉਹਨਾਂ ਦੀ ਗੱਡੀ ਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕੀਤੀ।
ਹੂੰ
ਜਦ ਡਾਕਟਰ ਸਾਹਿਬ ਨੇ ਰੈਜ਼ਿਸਟ ਕੀਤਾ ਤਾਂ ਉਹਨਾਂ ਚੋਂ ਇੱਕ ਬੰਦੇ ਨੇ ਫਾਇਰ ਕੀਤਾ, ਜਿਹੜਾ ਕਿ ਡਾਕਟਰ ਸਾਹਿਬ ਦੇ ਰਾਈਟ ਪੈਰ ਦੇ ਵਿੱਚ ਜਾ ਕੇ ਲੱਗਿਆ ਜੀ।
ਹੂੰ
ਤੇ ਉਹ ਹੁਣ ਹਸਪੀਟਲ ਐਡਮਿਟ ਨੇ, ਉਹਨਾਂ ਦੇ ਬਿਆਨ ਲੈ ਰਹੇ ਹਾਂ ਤੇ ਉਸ ਅਕੋਰਡਿੰਗ FIR ਕਰਾਂ ਜੀ। ਉਹ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ। ਡਾਕਟਰ ਸਾਹਿਬ ਦੇ ਬਿਆਨਾਂ ਤੋਂ ਕਲੈਰਿਟੀ ਹੋਏਗੀ, ਸੈਕੰਡਲੀ ਸਾਡੀ ਇਨਵੈਸਟੀਗੇਸ਼ਨ ਤੋਂ ਵੀ ਹੋਰ ਕਲੈਰਿਟੀ ਹੋਏਗੀ। ਸਾਡੀ FSL team ਨੇ ਆ ਕੇ ਵੀ ਇੱਥੋਂ ਸਾਰਾ ਆਪਣਾ ਸਾਇੰਟੀਫਿਕ ਮੈਥਡਸ ਦੇ ਨਾਲ ਕਲੈਕਸ਼ਨ ਕੀਤੀ ਹੈ ਐਵੀਡੈਂਸ ਦੀ, ਤੇ ਸੈਕੰਡਲੀ ਸਾਡੀਆਂ ਟੀਮਸ ਆਲਰੇਡੀ ਲੱਗ ਗਈਆਂ ਨੇ ਜਿਹੜੀਆਂ ਕਿ ਬੰਦਿਆਂ ਨੂੰ ਟਰੇਸ ਕਰਨ ਦੀ ਕੋਸ਼ਿਸ਼। ਜੀ, ਹਜੇ ਇੱਕੋ ਫਾਇਰ ਦਾ ਹੀ ਕਲੈਰਿਟੀ। ਡਾਕਟਰ ਰਾਹੁਲ ਸੂਦ।
ਕਿਹੜੇ ਹਸਪੀਟਲ ਦੇ ਨੇ?
ਉਹ ਕਿਡਨੀ ਹਸਪੀਟਲ ਦੇ ਵਿੱਚ ਕੰਮ ਕਰਦੇ ਆ।
ਕੀ ਇਸ ਟਾਈਮ ਹਾਲਾਤ ਕੀ ਨੇ ਉਹਨਾਂ ਦੇ?
ਐਜ਼
ਕਿੱਥੇ ਗੋਲੀ ਲੱਗੀ ਉਹਨਾਂ ਦੇ?
ਉਹਨਾਂ ਦੇ ਸੱਜੇ ਪੈਰ ਦੇ ਵਿੱਚ ਗੋਲੀ ਲੱਗੀ, ਆਊਟ ਆਫ ਡੇਂਜਰ ਨੇ ਇਸ ਟਾਈਮ ਤੇ। ਨਹੀਂ, ਉਹਨਾਂ ਤੁਹਾਨੂੰ ਦੱਸਿਆ, ਇੱਥੇ ਮੋਰ ਸੁਪਰਮਾਰਕੀਟ ਹੈ, ਇੱਥੇ ਸ਼ਾਪਿੰਗ ਕਰਨ ਆਏ ਸੀ।
ਤਾਂ ਚੱਲਿਆ ਕੁਛ ਇਹਦੇ ਬਾਰੇ? ਇੱਥੇ ਸ਼ਾਪਿੰਗ ਕਰਨ ਆਏ ਸੀ।
ਜੀ।
CCTV ਵਗੈਰਾ ਦੇਖੀ ਤੁਸੀਂ?
ਹਾਂਜੀ, ਬਿਲਕੁਲ ਜੀ, ਚੈੱਕ ਕਰ ਰਹੇ ਹਾਂ ਜੀ ਸਾਰੇ CCTV। ਤਿੰਨ ਜਣੇ ਆ ਰਹੇ ਆ ਜੀ, ਤਿੰਨ ਜਣੇ ਆ ਰਹੇ ਆ।
ਸੋ ਦਾ ਗ੍ਰੇਟ ਦੇਖਣ ਦੇ ਤਮਾਮ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹੋਰ ਕੋਈ ਅਪਡੇਟ ਲੈ ਕੇ ਤਾਂ ਨਾਲ ਜਲਦੀ ਹਾਜ਼ਰ ਹੋਵਾਂਗੇ ਜੀ।
ਜੀ, ਇੱਥੇ ਡਾਕਟਰ ਰਾਹੁਲ ਸੂਦ ਨਾਲ ਇਹ ਇਨਸੀਡੈਂਟ ਹੋਇਆ। ਇਹ ਇੱਥੇ ਮੋਰ ਸੁਪਰਮਾਰਕੀਟ ਦੇ ਵਿੱਚ ਸ਼ਾਪਿੰਗ ਕਰਨ ਆਏ ਸੀ ਤੇ ਜਦ ਬਾਹਰ ਨਿਕਲੇ, ਆਪਣੀ ਗੱਡੀ 'ਚ ਬੈਠਣ ਲੱਗੇ, ਤਾਂ ਉਸ ਟਾਈਮ ਤੇ ਤਿੰਨ ਮੁੰਡੇ ਪਿੱਛੋਂ ਆਏ ਜਿਨ੍ਹਾਂ ਦੀ ਉਮਰ ਕਰੀਬ 25-26 ਸਾਲ ਲੱਗ ਰਹੀ ਹੈ।
ਉੱਤੇ ਕਰਿਓ।
ਹੂੰ
ਤਾਂ ਉਹਨਾਂ ਨੇ ਉਹਨਾਂ ਨੂੰ ਧੱਕੇ ਨਾਲ ਗੱਡੀ ਦੇ ਵਿੱਚ, ਉਹਨਾਂ ਦੀ ਗੱਡੀ ਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕੀਤੀ।
ਹੂੰ
ਜਦ ਡਾਕਟਰ ਸਾਹਿਬ ਨੇ ਰੈਜ਼ਿਸਟ ਕੀਤਾ ਤਾਂ ਉਹਨਾਂ ਚੋਂ ਇੱਕ ਬੰਦੇ ਨੇ ਫਾਇਰ ਕੀਤਾ, ਜਿਹੜਾ ਕਿ ਡਾਕਟਰ ਸਾਹਿਬ ਦੇ ਰਾਈਟ ਪੈਰ ਦੇ ਵਿੱਚ ਜਾ ਕੇ ਲੱਗਿਆ ਜੀ।
ਹੂੰ
ਤੇ ਉਹ ਹੁਣ ਹਸਪੀਟਲ ਐਡਮਿਟ ਨੇ, ਉਹਨਾਂ ਦੇ ਬਿਆਨ ਲੈ ਰਹੇ ਹਾਂ ਤੇ ਉਸ ਅਕੋਰਡਿੰਗ FIR ਕਰਾਂ ਜੀ। ਉਹ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ। ਡਾਕਟਰ ਸਾਹਿਬ ਦੇ ਬਿਆਨਾਂ ਤੋਂ ਕਲੈਰਿਟੀ ਹੋਏਗੀ, ਸੈਕੰਡਲੀ ਸਾਡੀ ਇਨਵੈਸਟੀਗੇਸ਼ਨ ਤੋਂ ਵੀ ਹੋਰ ਕਲੈਰਿਟੀ ਹੋਏਗੀ। ਸਾਡੀ FSL team ਨੇ ਆ ਕੇ ਵੀ ਇੱਥੋਂ ਸਾਰਾ ਆਪਣਾ ਸਾਇੰਟੀਫਿਕ ਮੈਥਡਸ ਦੇ ਨਾਲ ਕਲੈਕਸ਼ਨ ਕੀਤੀ ਹੈ ਐਵੀਡੈਂਸ ਦੀ ਤੇ ਸੈਕੰਡਲੀ ਸਾਡੀਆਂ ਟੀਮਸ ਆਲਰੇਡੀ ਲੱਗ ਗਈਆਂ ਨੇ ਜਿਹੜੀਆਂ ਕਿ ਬੰਦਿਆਂ ਨੂੰ ਟਰੇਸ ਕਰਨ ਦੀ ਕੋਸ਼ਿਸ਼। ਜੀ, ਹਜੇ ਇੱਕੋ ਫਾਇਰ ਦਾ ਹੀ ਕਲੈਰਿਟੀ। ਡਾਕਟਰ ਰਾਹੁਲ ਸੂਦ।
ਕਿਹੜੇ ਹਸਪੀਟਲ ਦੇ ਨੇ?
ਉਹ ਕਿਡਨੀ ਹਸਪੀਟਲ ਦੇ ਵਿੱਚ ਕੰਮ ਕਰਦੇ ਆ।
ਕੀ ਇਸ ਟਾਈਮ ਹਾਲਾਤ ਕੀ ਉਹਨਾਂ ਦੇ, ਕਿੱਥੇ ਗੋਲੀ ਲੱਗੀ ਉਹਨਾਂ ਦੇ?
ਉਹਨਾਂ ਦੇ ਸੱਜੇ ਪੈਰ ਦੇ ਵਿੱਚ ਗੋਲੀ ਲੱਗੀ, ਆਊਟ ਆਫ ਡੇਂਜਰ ਨੇ ਇਸ ਟਾਈਮ ਤੇ। ਨਹੀਂ, ਉਹਨਾਂ ਤੁਹਾਨੂੰ ਦੱਸਿਆ, ਇੱਥੇ ਮੋਰ ਸੁਪਰਮਾਰਕੀਟ ਹੈ, ਇੱਥੇ ਸ਼ਾਪਿੰਗ ਜੀ।
ਇੱਥੇ ਸ਼ਾਪਿੰਗ ਕਰਨ ਆਏ।
ਸੀਸੀਟੀਵੀ ਵਗੈਰਾ ਦੇਖੀ ਤੁਸੀਂ?
ਹਾਂਜੀ, ਬਿਲਕੁਲ ਜੀ, ਚੈੱਕ ਕਰ ਰਹੇ ਹਾਂ ਜੀ ਸਾਰੇ ਸੀਸੀਟੀਵੀ। ਤਿੰਨ ਜਣੇ ਆ ਰਹੇ ਆ ਜੀ, ਤਿੰਨ ਜਣੇ ਆ ਰਹੇ ਆ।
ਹਾਂਜੀ, ਦਾ ਗ੍ਰੇਟ ਬਾਲ ਦੇਖਣ ਦੇ ਤਮਾਮ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹੋਰ ਕੋਈ ਅਪਡੇਟ ਲੈ ਕੇ ਤੁਹਾਨੂੰ ਜਲਦੀ ਹਾਜ਼ਰ ਹੋਵਾਂਗੇ।